ਹਾਂ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਗੰਭੀਰ ਵਿਸ਼ੇ ਉੱਤੇ ਗੱਲ ਕਰਨ ਜਾ ਰਿਹਾ। ਗੱਲ ਲੰਬੀ ਹੋ ਸਕਦੀ ਹੈ, ਪਰ ਇਸ ਨੂੰ ਅਖੀਰ ਤੱਕ ਸੁਣਿਓ ਜ਼ਰੂਰ। ਮਸਲਾ ਖੇਤੀਬਾੜੀ ਦਾ ਹੈ। ਭਾਰਤ ਨੂੰ ਬਾਹਰੋਂ ਖਤਰਾ ਖੜ੍ਹਾ ਹੋ ਗਿਆ। ਨੌਂ ਜੁਲਾਈ ਨੂੰ ਅਮਰੀਕਾ ਨਾਲ ਹੋਣ ਵਾਲੇ ਸਮਝੌਤੇ ਪਤਾ ਨਹੀਂ ਕਿਹੋ ਜਿਹੇ ਹੋਣਗੇ, ਤੇ ਇਸ ਦੇ ਨਾਲ ਨਾਲ ਹੀ ਸਰਕਾਰਾਂ ਤੇ ਆਪਣੇ ਹਿੱਤ ਨੇ ਖੇਤੀਬਾੜੀ ਜਾਂ ਕਿਸਾਨੀ ਲਈ ਲੜ ਰਹੀਆਂ ਜਥੇਬੰਦੀਆਂ ਨੂੰ ਵੀ ਸਟੇਟ ਨੇ ਕਿਸੇ ਹੱਦ ਤੱਕ ਕਮਜ਼ੋਰ ਪਾ ਦਿੱਤਾ ਹੈ। ਤੇ ਜੇ ਪੰਜਾਬ ਦੀ ਸਥਿਤੀ ਨੂੰ ਵੇਖੀਏ ਤਾਂ ਇੱਥੇ ਧੜਾ ਧੜ ਅਕਿਉਰ ਕੀਤੀਆਂ ਜਾ ਰਹੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਕਿਤੇ ਪਲਾਟਾਂ ਦਾ ਲਾਲਚ ਦਿੱਤਾ ਜਾ ਰਿਹਾ ਹੈ, ਕਿਤੇ ਕਰੋੜਾਂ ਰੁਪਈਏ ਦਾ ਲਾਲਚ ਵਿਖਾ ਵਿਖਾਇਆ ਜਾ ਰਿਹਾ ਹੈ। ਇਸ ਦੇ ਨਾਲ ਭਵਿੱਖ ਉੱਪਰ ਕੀ ਅਸਰ ਪਏਗਾ? ਮੈਨੂੰ ਇੱਕ ਲੇਖ ਮਿਲਿਆ ਹੈ ਡਾਕਟਰ ਮਨਪ੍ਰੀਤ ਕੌਰ ਦਾ, ਤੇ ਪਿਛਲੇ ਦਿਨੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪਿਆ ਸੀ, ਕਈਆਂ ਦੋਸਤਾਂ ਨੇ ਪੜ੍ਹਿਆ ਹੋਵੇਗਾ, ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਉਹ ਲਿਖਦੇ ਨੇ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜਿਸ ਦੀ ਬਹੁਗਿਣਤੀ ਆਬਾਦੀ ਸਿੱਧੇ ਅਸਿੱਧੇ ਤੌਰ ਤੇ ਖੇਤੀ ਅਤੇ ਸਹਾਇਕ ਧੰਦਿਆਂ ਤੇ ਨਿਰਭਰ ਹੈ। ਭਾਰਤ ਵਰਗੇ ਵੱਧ ਆਬਾਦੀ ਵਾਲੇ ਮੁਲਕ ਨੂੰ ਪੰਜਾਬ ਨੇ ਆਜ਼ਾਦੀ ਤੋਂ ਬਾਅਦ ਨਾ ਕੇਵਲ ਖੁਰਾਕ ਸੰਕਟ ਚੋਂ ਬਾਹਰ ਕੱਢ ਕੇ ਘਰੇਲੂ ਜ਼ਰੂਰਤਾਂ ਦੀ ਪੂਰਤੀ ਕੀਤੀ, ਸਗੋਂ ਹਰੀ ਕ੍ਰਾਂਤੀ ਤੋਂ ਬਾਅਦ ਮੁਲਕ ਨੂੰ ਅੰਨ ਦਰਾਮਦ ਕਰਨ ਵਾਲੇ ਮੁਲਕ ਤੋਂ ਅੰਨ ਬਰਾਮਦ ਕਰਨ ਵਾਲੇ ਮੁਲਕ ਬਣਾ ਕੇ ਭਾਰਤ ਦੀ ਆਰਥਿਕ ਤਰੱਕੀ ਅਤੇ ਖੁਸ਼ਹਾਲੀ ਵਿੱਚ ਵੱਡਾ ਯੋਗਦਾਨ ਪਾਇਆ ਹੈ। ਅੱਜ ਕੱਲ੍ਹ ਪੰਜਾਬ ਵਿੱਚ ਸ਼ਹਿਰੀ ਵਿਕਾਸ ਦੇ ਨਾਮ ਤੇ ਖੇਤੀ ਵਾਲੀ ਉਪਜਾਊ ਜ਼ਮੀਨ ਉੱਪਰ ਕਲੋਨੀਆਂ ਬਣਾਉਣ ਦੇ ਫੈਸਲੇ ਨੇ ਕਿਸਾਨੀ ਅਤੇ ਖੇਤੀ ਜਗਤ ਵਿੱਚ ਰੋਸ ਪੈਦਾ ਕਰ ਦਿੱਤਾ ਹੈ। ਲੈਂਡ ਪੂਲਿੰਗ ਸਕੀਮ ਅਨੁਸਾਰ ਸ਼ਹਿਰਾਂ ਨਾਲ ਲੱਗਦੇ ਪਿੰਡਾਂ ਵਿੱਚ ਪੰਜਾਬ ਸ਼ਹਿਰੀ ਵਿਕਾਸ ਅਥਾਰਟੀ ਪੁੱਡਾ ਨੇ ਸ਼ਹਿਰੀ ਕਲੋਨੀਆਂ ਬਣਾਉਣ ਲਈ ਜ਼ਮੀਨ ਮੰਗੀ ਹੈ। ਇਸ ਫੈਸਲੇ ਅਧੀਨ ਜੇ ਕਿਸਾਨ ਆਪਣੀ ਇੱਕ ਏਕੜ ਜ਼ਮੀਨ ਇਸ ਮੰਤਵ ਲਈ ਲਾਉਂਦਾ ਹੈ ਤਾਂ ਇਸ ਇੱਕ ਏਕੜ ਬਦਲੇ ਉਸ ਨੂੰ ਮੁਆਵਜ਼ੇ ਨਾਲ ਇੱਕ ਹਜ਼ਾਰ ਵਰਗ ਗਜ ਦਾ ਰਿਹਾਇਸ਼ੀ ਪਲਾਟ ਅਤੇ ਦੋ ਸੌ ਵਰਗ ਗਜ ਦਾ ਵਪਾਰਕ ਪਲਾਟ ਦਿੱਤਾ ਜਾਵੇਗਾ। ਇਸ ਸਕੀਮ ਤਹਿਤ ਇਕੱਲੇ ਲੁਧਿਆਣਾ ਖੇਤਰ ਵਿੱਚ ਹੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਵਿਕਸਿਤ ਕਰਨ ਦਾ ਫੈਸਲਾ ਕੀਤਾ ਗਿਆ ਹੈ, ਜੋ Greater Ludhiana Area Development Authority GLADA ਨੂੰ ਦਿੱਤਾ ਗਿਆ ਹੈ। ਉੱਨੀ ਸ਼ਹਿਰਾਂ ਵਿੱਚ ਵੀ ਇਸ ਸਕੀਮ ਅਧੀਨ ਤਕਰੀਬਨ ਸੈਂਤੀ ਹਜ਼ਾਰ ਏਕੜ ਖੇਤੀਯੋਗ ਜ਼ਮੀਨ ਵਿਕਸਿਤ ਕੀਤੀ ਜਾਵੇਗੀ।
ਤੇ ਪਹਿਲਾਂ ਆਪਾਂ ਵੇਖਦੇ ਹਾਂ ਵੀ ਸ਼ਹਿਰੀ ਖੇਤਰ ਉੱਪਰ ਇਸ ਦਾ ਕੀ ਅਸਰ ਪਏਗਾ। ਨੀਤੀ ਆਯੋਗ ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਪੰਜਾਬ ਦੀ ਬਿਆਲੀ ਫੀਸਦ ਵਸੋਂ ਪਹਿਲਾਂ ਹੀ ਸ਼ਹਿਰੀ ਖੇਤਰ ਵਿੱਚ ਰਹਿ ਰਹੀ ਹੈ, ਜੋ ਕੌਮੀ ਅੰਕੜਿਆਂ ਇਕੱਤੀ ਫੀਸਦੀ ਤੋਂ ਕਿਤੇ ਜ਼ਿਆਦਾ ਹੈ। ਸ਼ਹਿਰੀ ਖੇਤਰ ਵਿੱਚ ਇਸ ਤੋਂ ਵੱਧ ਆਬਾਦੀ ਲਈ ਕਲੋਨੀਆਂ ਵਿਕਸਿਤ ਕਰਨਾ ਕਿਤੇ ਨਾ ਕਿਤੇ ਬਾਹਰੀ ਵਸੋਂ ਨੂੰ ਸੱਦਾ ਦੇਣ ਦਾ ਦੇਣਾ ਹੋ ਸਕਦਾ ਹੈ। ਲੁਧਿਆਣੇ ਦੀ ਆਬਾਦੀ ਉੱਨੀ ਪੁਆਇੰਟ ਪੰਜ ਲੱਖ ਹੈ। ਇਸ ਦੀ ਵਸੋਂ ਘਣਤਾ ਨੌ ਸੌ ਅਠੱਤਰ ਵਰਗ ਕਿਲੋਮੀਟਰ ਹੈ। ਕਹਿਣ ਤੋਂ ਭਾਵ ਵੀ ਇੱਕ ਵਰਗ ਕਿਲੋਮੀਟਰ ਦੇ ਵਿੱਚ ਨੌ ਸੌ ਅਠੱਤਰ ਵਿਅਕਤੀ ਰਹਿੰਦੇ ਹੈ, ਜੋ ਪਹਿਲਾਂ ਹੀ ਬਹੁਤ ਜ਼ਿਆਦਾ ਹੈ। ਇਉਂ ਹੋਰ ਜ਼ਿਆਦਾ ਸ਼ਹਿਰੀਕਰਨ ਨਾਲ ਵਾਤਾਵਰਨ ਉੱਪਰ ਵੀ ਮਾਰੂ ਪ੍ਰਭਾਵ ਪੈ ਸਕਦਾ ਹੈ। ਲੁਧਿਆਣੇ ਪਹਿਲਾਂ ਹੀ ਉਦਯੋਗਿਕ ਵਿਕਾਸ ਜ਼ਿਆਦਾ ਹੋਣ ਕਾਰਨ ਹਵਾ ਤੇ ਪਾਣੀ ਬਹੁਤ ਪ੍ਰਦੂਸ਼ਿਤ ਹੋ ਚੁੱਕੇ ਹੈ। ਬੁੱਢੇ ਨਾਲੇ ਵਿੱਚ ਗੰਦਾ ਪਾਣੀ ਰਲ ਕੇ ਪੂਰੇ ਮਾਲਵਾ ਖਿੱਤੇ ਦਾ ਪਾਣੀ ਦੂਸ਼ਿਤ ਕਰ ਰਿਹਾ ਹੈ। ਇਸ ਤਰ੍ਹਾਂ ਹੱਦੋਂ ਵੱਧ ਸ਼ਹਿਰੀਕਰਨ ਪ੍ਰਦੂਸ਼ਣ ਅਤੇ ਬਿਮਾਰੀਆਂ ਨੂੰ ਸੱਦਾ ਦੇਣਾ ਹੈ। ਉੱਪਰੋਂ ਪ੍ਰਦੂਸ਼ਣ ਦੀ ਰੋਕਥਾਮ ਲਈ ਕੋਈ ਖਾਸ ਕਦਮ ਨਹੀਂ ਚੁੱਕੇ ਜਾ ਰਹੇ ਅਤੇ ਨਾ ਹੀ ਉਦਯੋਗਿਕ ਖੇਤਰ ਦੇ ਵਾਧੂ ਪਾਣੀ ਸੋਧਣ ਲਈ ਸੁਚੱਜੇ ਪ੍ਰਬੰਧ ਹੈ। ਇਸ ਸਕੀਮ ਬਾਰੇ ਦਾਅਵਾ ਕੀਤਾ ਗਿਆ ਹੈ ਕਿ ਇਹ ਪੰਜਾਬ ਵਿੱਚ ਗੈਰ ਰਜਿਸਟਰਡ ਕਲੋਨੀਆਂ ਤੇ ਰੋਕ ਲਗਾਉਣ ਲਈ ਹੈ। ਇਸ ਸਕੀਮ ਤਹਿਤ ਕਲੋਨੀਆਂ ਪੁੱਡਾ ਵੱਲੋਂ ਪ੍ਰਮਾਣਿਤ ਕੀਤੀਆਂ ਜਾਣਗੀਆਂ, ਜੋ ਗੈਰ ਰਜਿਸਟਰਡ ਕਲੋਨੀਆਂ ਤੋਂ ਕਿਤੇ ਮਹਿੰਗੀਆਂ ਹੁੰਦੀਆਂ। ਸਿੱਟੇ ਵਜੋਂ ਸਰਕਾਰ ਦਾ ਇਸ ਸਕੀਮ ਤਹਿਤ ਵਾਜਬ ਰੇਟ ਦੇ ਮਕਾਨ ਮੁਹੱਈਆ ਕਰਵਾਉਣ ਦਾ ਦਾਅਵਾ ਹਕੀਕਤ ਨਾਲ ਮੇਲ ਨਹੀਂ ਖਾਂਦਾ। ਇਉਂ ਇਹ ਫੈਸਲਾ ਮੱਧ ਵਰਗ ਦੀ ਬਜਾਏ ਅਮੀਰਾਂ ਅਤੇ ਉਦਯੋਗਪਤੀਆਂ ਦੇ ਪੱਖ ਵਿੱਚ ਜਾਪਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਕਿਸਾਨੀ ਜਾਂ ਖੇਤੀਬਾੜੀ ਉੱਤੇ ਕੀ ਅਸਰ ਪਏਗਾ। ਇਸ ਸਕੀਮ ਤਹਿਤ ਕਿਸਾਨ ਨੂੰ ਇੱਕ ਏਕੜ ਜ਼ਮੀਨ ਪਿੱਛੇ ਇੱਕ ਹਜ਼ਾਰ ਵਰਗ ਗਜ, ਪੰਜ ਸੌ ਵਰਗ ਗਜ ਦੇ ਦੋ ਪਲਾਟ ਰਿਹਾਇਸ਼ੀ ਅਤੇ ਦੋ ਸੌ ਵਰਗ ਗਜ ਦਾ ਵਪਾਰਕ ਪਲਾਟ ਦਿੱਤਾ ਜਾਵੇਗਾ। ਭਾਵ ਕਿਸਾਨ ਨੂੰ ਇੱਕ ਏਕੜ ਜ਼ਮੀਨ ਬਦਲੇ ਦੋ ਕਨਾਲ, ਯਾਨੀ ਚਾਲੀ ਮਰਲੇ ਤੋਂ ਵੀ ਘੱਟ ਰਕਬਾ ਮਿਲੇਗਾ। ਲੁਧਿਆਣਾ ਖੇਤਰ ਨਾਲ ਲੱਗਦੇ ਪਿੰਡਾਂ ਵਿੱਚ ਜ਼ਮੀਨ ਦੇ ਰੇਟ ਚਾਰ ਪੰਜ ਕਰੋੜ ਅਤੇ ਇਸ ਤੋਂ ਵੀ ਵੱਧ ਹੈ। ਕਿਸਾਨ ਆਪਣੀ ਉਪਜਾਊ ਜ਼ਮੀਨ ਉੱਪਰ ਹਾੜੀ ਸਾਉਣੀ ਦੀ ਫਸਲ ਦੇ ਨਾਲ ਨਾਲ ਸਬਜ਼ੀਆਂ ਦੀ ਕਾਸ਼ਤ ਕਰਕੇ ਤਿੰਨ ਚਾਰ ਫਸਲਾਂ ਉਗਾ ਕੇ ਚੰਗੀ ਆਮਦਨ ਪ੍ਰਾਪਤ ਕਰ ਰਿਹਾ ਹੈ। ਪਰ ਇਹਨਾਂ ਪਲਾਟਾਂ ਤੋਂ ਕਿਹੜੀ ਆਮਦਨ ਹੋਏਗੀ? ਜ਼ਿਆਦਾਤਰ ਕਿਸਾਨ ਕਾਰੋਬਾਰੀ ਸੂਝ-ਬੂਝ ਤੋਂ ਅਣਜਾਣ ਹੁੰਦੇ ਹੈ। ਬਹੁਤੀ ਵਾਰ ਇਹ ਦੇਖਣ ਨੂੰ ਮਿਲਿਆ ਹੈ ਕਿ ਕਿਸਾਨ ਜ਼ਮੀਨ ਵੇਚ ਬੈਠਦਾ ਹੈ ਜਾਂ ਉਸ ਦੀ ਜ਼ਮੀਨ ਅਕਿਉਰ ਹੋ ਜਾਂਦੀ ਹੈ, ਤਾਂ ਉਹ ਜਾਂ ਤਾਂ ਦੁਬਾਰਾ ਜ਼ਮੀਨ ਹੀ ਖਰੀਦਦਾ ਹੈ, ਨਹੀਂ ਤਾਂ ਪੈਸਾ ਵਿਅਰਥ ਹੀ ਮਹਿੰਗੀਆਂ ਕਾਰਾਂ, ਕੋਠੀਆਂ ਅਤੇ ਕੀਮਤੀ ਚੀਜ਼ਾਂ ਉੱਪਰ ਲੱਗਣ ਕਰਕੇ ਆਮਦਨ ਦੇ ਸਾਧਨ ਤੋਂ ਹੱਥ ਧੋ ਬੈਠਦਾ ਹੈ। ਤੇ ਇੱਥੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰ ਲਵਾਂ ਕਿ ਸਰਵੇ ਕੀਤੇ ਗਏ ਨੇ ਚੰਡੀਗੜ੍ਹ ਦੇ ਨੇੜੇ ਜਿਹੜੀਆਂ ਕਿਤੇ ਕਲੋਨੀਆਂ ਵਸਾਈਆਂ ਗਈਆਂ ਤੇ ਉੱਥੇ ਲੋਕਾਂ ਕੋਲੇ ਬਹੁਤ ਜ਼ਿਆਦਾ ਪੈਸਾ ਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਦਾ ਰਹਿਣ ਸਹਿਣ ਬਦਲ ਗਿਆ ਤੇ ਬਹੁਤ ਸਾਰੇ ਬੱਚੇ ਨਸ਼ੇ ਦਾ ਸ਼ਿਕਾਰ ਹੋ ਗਏ। ਇਹ ਸਰਵੇ ਹੈ ਰਵਿੰਦਰ ਪੱਟੀ ਜੀ ਦਾ ਕਿ ਬਹੁਤ ਸਾਰੇ ਲੋਕ ਜਿਹੜੇ ਬੱਚੇ ਸੀ, ਉਹਨਾਂ ਦੇ ਵਿੱਚੋਂ ਦੀ ਨਸ਼ੇ ਕਾਰਨ ਮੌਤ ਹੋ ਗਈ। ਚਲੋ ਆਪਾਂ ਹੁਣ ਇਸ ਲੇਖ ਨੂੰ ਅੱਗੇ ਵਧਾਉਂਦੇ ਹਾਂ। ਇਉਂ ਕਿਸਾਨਾਂ ਦੀ ਰੋਜੀ ਰੋਟੀ, ਆਮਦਨ ਅਤੇ ਰੁਜ਼ਗਾਰ ਉੱਪਰ ਮਾਰੂ ਪ੍ਰਭਾਵ ਪੈ ਸਕਦਾ ਹੈ। ਇਹੀ ਨਹੀਂ, ਇਹ ਫੈਸਲਾ ਉਹਨਾਂ ਨੂੰ ਗਰੀਬੀ ਅਤੇ ਬੇਰੁਜ਼ਗਾਰੀ ਵੱਲ ਧੱਕ ਦੇਵੇਗਾ। ਖੇਤੀਬਾੜੀ ਅੰਕੜੇ ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸੋਲਾਂ ਦੱਸਦੇ ਹੈ ਕਿ ਲੁਧਿਆਣਾ ਜ਼ਿਲ੍ਹੇ ਵਿੱਚ ਕਿਸਾਨਾਂ ਕੋਲ ਔਸਤਨ ਤਿੰਨ ਦਸ਼ਮਲਵ ਅੱਠ ਛੇ ਹੈਕਟੇਅਰ, ਜਾਣੀ ਦੀ ਨੌ ਪੁਆਇੰਟ ਪੰਜ, ਸਾਢੇ ਨੌ ਏਕੜ ਜੋਤਾਂ ਦੀ ਮਾਲਕੀ ਹੈ। ਇਸ ਸਕੀਮ ਤਹਿਤ ਲੁਧਿਆਣਾ ਖੇਤਰ ਵਿੱਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਅਕਿਉਰ ਕਰਨ ਦੇ ਫੈਸਲੇ ਨਾਲ ਤਕਰੀਬਨ ਦੋ ਹਜ਼ਾਰ ਪੰਜ ਸੌ ਸੱਠ ਕਿਸਾਨ ਪਰਿਵਾਰਾਂ ਅਤੇ ਇਸ ਤੋਂ ਇਲਾਵਾ ਸੰਬੰਧਿਤ ਮਜ਼ਦੂਰ ਵਰਗ ਦੀ ਰੋਜੀ ਰੋਟੀ, ਆਮਦਨ ਅਤੇ ਰੁਜ਼ਗਾਰ ਉੱਪਰ ਅਸਰ ਪਵੇਗਾ। ਹੁਣ ਆਪਾਂ ਵੇਖਦੇ ਹਾਂ ਤਾਂ ਕਾਨੂੰਨੀ ਪੱਖ ਕੀ ਹੈ। ਇਸ ਸਕੀਮ ਦੇ ਨਿਯਮ ਭੂਮੀ ਗ੍ਰਹਿਣ, ਪੁਨਰਵਾਸ ਵਿੱਚ ਯੋਗ ਮੁਆਵਜ਼ਾ ਅਤੇ ਪਾਰਦਰਸ਼ਤਾ ਅਧਿਕਾਰ ਐਕਟ ਦੋ ਹਜ਼ਾਰ ਤੇਰਾਂ ਦੀ ਕਸਵੱਟੀ ਤੇ ਵੀ ਖਰੇ ਨਹੀਂ ਉਤਰਦੇ। ਇਸ ਐਕਟ ਦੀ ਧਾਰਾ ਦਸ ਵਿੱਚ ਖਾਦ ਸੁਰੱਖਿਆ ਦੇ ਮੱਦੇਨਜ਼ਰ ਕਿਹਾ ਗਿਆ ਹੈ ਕਿ ਬਹੁ ਫਸਲੀ ਅਤੇ ਸਿੰਚਾਈ ਵਾਲੀ ਜ਼ਮੀਨ ਰੇਲਵੇ, ਹਾਈਵੇ, ਵੱਡੀਆਂ ਜ਼ਿਲ੍ਹਾ ਸੜਕਾਂ, ਸਿੰਚਾਈ ਲਈ ਨਹਿਰਾਂ, ਪਾਵਰ ਲਾਈਨਾਂ ਵਰਗੇ ਪ੍ਰੋਜੈਕਟਾਂ ਬਿਨਾਂ ਕਿਸੇ ਹੋਰ ਕੰਮ ਲਈ ਅਕਿਉਰ ਨਹੀਂ ਕੀਤੀ ਜਾਵੇਗੀ। ਜੇ ਅਜਿਹਾ ਕੀਤਾ ਵੀ ਜਾਂਦਾ ਹੈ ਤਾਂ ਇਹ ਜ਼ਿਲ੍ਹੇ ਦੇ ਬੀਜੇ ਹੋਏ ਰਕਬੇ ਦੀ ਖਾਸ ਸਥਿਰ ਮਿਆਦ ਤੋਂ ਵੱਧ ਨਹੀਂ ਕੀਤਾ ਜਾ ਸਕਦਾ ਅਤੇ ਸਰਕਾਰ ਦੁਆਰਾ ਇਸ ਬਦਲੇ ਖੇਤੀਯੋਗ ਖਾਲੀ ਪਈ ਜ਼ਮੀਨ ਨੂੰ ਖੇਤੀ ਅਧੀਨ ਵਿਕਸਿਤ ਕੀਤਾ ਜਾਵੇਗਾ। ਲੁਧਿਆਣਾ ਬਹੁਤ ਉਪਜਾਊ ਇਲਾਕਾ ਹੈ। ਇਕੱਲਾ ਲੁਧਿਆਣਾ ਜ਼ਿਲ੍ਹਾ ਰਾਜ ਦੇ ਕੁੱਲ ਕਣਕ ਉਤਪਾਦਨ ਵਿੱਚ ਸੱਤ ਫੀਸਦ, ਚੌਲਾਂ ਵਿੱਚ ਨੌ ਫੀਸਦ ਤੇ ਆਲੂ ਵਿੱਚ ਸੋਲਾਂ ਫੀਸਦ ਅਤੇ ਸਬਜ਼ੀਆਂ ਵਿੱਚ ਸਤਾਰਾਂ ਫੀਸਦ ਯੋਗਦਾਨ ਪਾਉਂਦਾ ਹੈ। ਇਸ ਐਕਟ ਦੀ ਧਾਰਾ ਦੋ ਅਨੁਸਾਰ ਭੂਮੀ ਅਕਿਉਰ ਕਰਨ ਸਮੇਂ ਪੂਰੀ ਪਾਰਦਰਸ਼ਤਾ ਵਰਤੀ ਜਾਵੇਗੀ। ਪ੍ਰਾਈਵੇਟ ਕੰਪਨੀਆਂ ਵੱਲੋਂ ਭੂਮੀ ਗ੍ਰਹਿਣ ਕਰਨ ਸਮੇਂ ਘੱਟੋ ਘੱਟ ਅੱਸੀ ਫੀਸਦ ਪ੍ਰਭਾਵਿਤ ਪਰਿਵਾਰਾਂ ਦੀ ਸਹਿਮਤੀ ਲਈ ਜਾਵੇਗੀ, ਯਾਨੀ ਤੋਂ ਪੁੱਛਿਆ ਜਾਵੇਗਾ ਵੀ ਤੁਸੀਂ ਇਹ ਜ਼ਮੀਨ ਦੇਣੀ ਚਾਹੁੰਦੇ ਹੋ, ਅਤੇ ਸਰਕਾਰੀ ਪ੍ਰਾਈਵੇਟ ਭਾਈਵਾਲੀ ਖੇਤਰ ਵਾਲੇ ਪ੍ਰੋਜੈਕਟਾਂ ਲਈ ਘੱਟੋ ਘੱਟ ਸੱਤਰ ਫੀਸਦੀ ਪਰਿਵਾਰਾਂ ਦੀ ਸਹਿਮਤੀ ਲਈ ਜਾਵੇਗੀ। ਪ੍ਰਭਾਵਿਤ ਪਰਿਵਾਰਾਂ ਉੱਪਰ ਕੀ ਅਤੇ ਕਿੰਨਾ ਪ੍ਰਭਾਵ ਪਵੇਗਾ, ਉਸ ਦਾ ਅੰਦਾਜ਼ਾ ਲਗਾਉਣ ਲਈ ਧਾਰਾ ਚਾਰ ਤਹਿਤ ਸਮਾਜਿਕ ਪ੍ਰਭਾਵ ਵਿਸ਼ਲੇਸ਼ਣ ਕਰਵਾਇਆ ਜਾਵੇਗਾ।
ਇਹ ਅਧਿਐਨ ਉੱਥੋਂ ਦੀ ਪੰਚਾਇਤ, ਨਗਰ ਨਿਗਮ ਅਤੇ ਨਗਰ ਪਾਲਿਕਾ ਨਾਲ ਤਾਲਮੇਲ ਕਾਇਮ ਕਰਕੇ ਮਾਹਰਾਂ ਦੀ ਟੀਮ ਧਾਰਾ ਸੱਤ ਦੁਆਰਾ ਕੀਤਾ ਜਾਵੇਗਾ, ਜਿਸ ਦੀ ਰਿਪੋਰਟ ਖਰੜਾ ਤਿਆਰ ਕਰਦੇ ਸਮੇਂ ਜਨਤਾ ਦੇ ਬਿਆਨ ਧਾਰਾ ਪੰਜ ਵੀ ਸੁਣੇ ਜਾਣਗੇ। ਇਸ ਦੇ ਵਿੱਚ ਇਹ ਪ੍ਰੋਵੀਜ਼ਨ ਵੀ ਹੈ ਵੀ ਇਹਦੀ ਵੀਡੀਓਗ੍ਰਾਫੀ ਵਗੈਰਾ ਵੀ ਕੀਤੀ ਜਾਏਗੀ। ਇਹ ਰਿਪੋਰਟ ਸਥਾਨਕ ਭਾਸ਼ਾ ਵਿੱਚ ਪ੍ਰਭਾਵਿਤ ਖੇਤਰ ਦੇ ਲੋਕਲ ਪੱਧਰ ਤੇ ਸਥਾਨਕ ਸਰਕਾਰਾਂ, ਯਾਨੀ ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਰਿਪੋਰਟ ਤਿਆਰ ਕੀਤੀ ਜਾਊਗੀ ਤੇ ਪੰਚਾਇਤ, ਨਗਰਪਾਲਿਕਾ, ਨਗਰ ਨਿਗਮ, ਡੀਸੀ, ਐਸਡੀਐਮ ਨੂੰ ਮੁਹੱਈਆ ਕੀਤੀ ਜਾਵੇਗੀ ਅਤੇ ਵੈਬਸਾਈਟ ਉੱਪਰ ਵੀ ਪਾਈ ਜਾਵੇਗੀ। ਜ਼ਾਹਰ ਹੈ ਕਿ ਲੈਂਡ ਪੂਲਿੰਗ ਸਕੀਮ ਦਾ ਇਹ ਫੈਸਲਾ ਮੁੜ ਵਿਚਾਰਨ ਦੀ ਲੋੜ ਹੈ। ਪੰਜਾਬ ਦੀ ਮਿੱਟੀ ਪੌਣ ਪਾਣੀ ਅਤੇ ਵਿਕਸਿਤ ਸਿੰਚਾਈ ਖੇਤਰ ਅਨੁਕੂਲ ਹੈ। ਸ਼ਹਿਰੀਕਰਨ ਵਾਲੀ ਇਸ ਸਕੀਮ ਦਾ ਪੰਜਾਬ ਦੀ ਖੇਤੀ ਅਤੇ ਕਿਸਾਨੀ ਤੇ ਬੁਰਾ ਅਸਰ ਪੈ ਸਕਦਾ ਹੈ। ਸੋ ਸਮੁੱਚੇ ਪੰਜਾਬੀ ਭਰਾਓ, ਠੀਕ ਹੈ, ਕਿਸਾਨ ਜਥੇਬੰਦੀਆਂ ਦੀ ਸਥਿਤੀ ਜਿਹੜੀ ਹੈਗੀ ਹੈ ਉਹ ਕਮਜ਼ੋਰ ਹੋ ਚੁੱਕੀ ਹੈ, ਪਰ ਇਹਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ। ਇਹਨੂੰ ਦੁਬਾਰਾ ਵਿਕਸਿਤ ਕਰਨ ਦੀ ਲੋੜ ਹੈ। ਆਮ ਲੋਕਾਂ ਤੱਕ ਜਿਹੜੀ ਹੈਗੀ ਹੈ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਕਿ ਸਾਡਾ ਭਵਿੱਖ ਬੜਾ ਹੀ ਖਤਰੇ ਦੇ ਵਿੱਚ ਹੈ। ਇਸ ਲਈ ਚਾਹੇ ਕਿਸੇ ਤਰੀਕੇ ਨਾਲ ਵੀ ਸੰਗਠਿਤ ਹੋਇਆ ਜਾਵੇ, ਸਮੇਂ ਦੀ ਲੋੜ ਹੈ। ਤੇ ਜੇ ਅਸੀਂ ਇਸ ਸਮੇਂ ਸੰਗਠਿਤ ਨਾ ਹੋਏ, ਇਸ ਪ੍ਰਤੀ ਆਪਣੀ ਆਵਾਜ਼ ਨੂੰ ਬੁਲੰਦ ਨਾ ਕੀਤਾ, ਜਿਸ ਤਰੀਕੇ ਨਾਲ ਵੀ ਅਸੀਂ ਕਰ ਸਕਦੇ ਹਾਂ, ਸਾਡੇ ਕੋਲੇ ਬਹੁਤ ਸਾਰੇ ਪੱਖ ਹੈਗੇ ਆ, ਵੱਧ ਤੋਂ ਵੱਧ ਜਿਹੜਾ ਸਾਡਾ ਹਨੇਰਾ ਭਵਿੱਖ ਹੈ ਉਹ ਆਮ ਲੋਕਾਂ ਨੂੰ ਵਿਖਾਇਆ ਜਾਵੇ। ਆਪਸੀ ਜਿਹੜੀ ਹੈਗੀ ਹੈ ਨਿੱਕੀਆਂ ਮੋਟੀਆਂ ਤੁਸੀਂ ਕਹਿ ਲਓ ਵੀ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ, ਕਿਉਂਕਿ ਸਟੇਟ ਦਾ ਕੰਮ ਹੁੰਦਾ ਹੈ, ਉਹ ਇਸ ਤਰੀਕੇ ਨਾਲ ਹੀ ਕਰਦੀ ਹੈ। ਉਸ ਤੋਂ ਸੁਚੇਤ ਹੋ ਕੇ ਸਾਨੂੰ ਮਿਨੀਮਮ ਪ੍ਰੋਗਰਾਮ ਬਣਾ ਕੇ ਘੱਟੋ ਘੱਟ ਪੰਜਾਬ ਦੀ ਜਿਹੜੀ ਖੇਤੀ ਹੈ ਉਹਨੂੰ ਬਚਾਉਣ ਦੀ ਲੋੜ ਹੈ। ਠੀਕ ਹੈ, ਲਾਲਚ ਦਿੱਤੇ ਜਾ ਰਹੇ ਹੈ, ਕਈ ਕਿਸਾਨ ਜਿੱਥੇ ਸਰਵੇ ਹੋ ਰਿਹਾ ਹੈ, ਕਿਤੇ ਜ਼ਮੀਨ ਉਹਦੀ ਵਿੱਚ ਆ ਰਹੀ ਹੈ, ਉਹ ਕਿਤੇ ਹੋਰ ਪਾਸੇ ਆਸੇ ਜ਼ਮੀਨ ਲੈਣ ਬਾਰੇ ਸੋਚ ਰਹੇ ਹੈ ਵੀ ਚਲੋ ਆਪਾਂ ਨੂੰ ਕਰੋੜਾਂ ਰੁਪਈਆ ਮਿਲ ਜੂਗਾ, ਪਰ ਰੁਪਈਆ ਤਾਂ ਖੱਡੀ ਵੜ ਜਾਂਦਾ ਹੈ, ਜ਼ਮੀਨਾਂ ਮਿਲਦੀਆਂ ਨਹੀਂ ਗੀਆਂ, ਪਾਸੇ ਵਾਲੀਆਂ ਜ਼ਮੀਨਾਂ ਦੇ ਰੇਟ ਵੀ ਬਹੁਤ ਉੱਚੇ ਹੋ ਜਾਂਦੇ। ਇਸ ਕਰਕੇ ਜਿਹੜੀਆਂ ਜ਼ਮੀਨਾਂ ਜਿੱਥੇ ਬਣੀਆਂ ਹੋਈਆਂ, ਇਹਨਾਂ ਨੂੰ ਐਵੇਂ ਹੀ ਕਾਇਮ ਰੱਖਣ ਲਈ ਸੰਘਰਸ਼ ਕਰਨ ਦੀ ਲੋੜ ਹੈ, ਨਹੀਂ ਤਾਂ ਹੜ੍ਹਾਂ ਤੋਂ ਪ੍ਰਭਾਵਿਤ ਵੀ ਹੋ ਸਕਦਾ ਪੰਜਾਬ। ਥਾਂ ਥਾਂ ਐਡੀਆਂ ਵੱਡੀਆਂ ਮਤਲਬ ਇੱਕ ਤਰ੍ਹਾਂ ਦੇ ਡੈਮ ਉਸਾਰੇ ਜਾ ਰਹੇ ਹੈ, ਕੰਧਾਂ ਕੱਢੀਆਂ ਜਾ ਰਹੀਆਂ, ਅਤੇ ਇਸ ਲਈ ਸਾਨੂੰ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਧਰਮ, ਜਾਤੀਵਾਦ ਜਾਂ ਹੋਰ ਮਜ਼ਦੂਰ, ਕਿਸਾਨ, ਹਿੰਦੂ, ਸਿੱਖ ਜੋ ਵੀ ਮਸਲੇ ਜਾਣਬੁੱਝ ਕੇ ਖੜ੍ਹੇ ਕੀਤੇ ਜਾ ਰਹੇ ਹੈ, ਇੱਕ ਸਮੁੱਚੇ ਪੰਜਾਬੀਅਤ ਦੇ ਤੌਰ 'ਤੇ ਇੱਕ ਪੰਜਾਬ ਲਈ ਪੰਜਾਬੀ ਹੋਣ ਦੇ ਨਾਤੇ ਖੜ੍ਹੇ ਹੋਣ ਦੀ ਲੋੜ ਹੈ। ਸਾਡਾ ਪੰਜਾਬ ਸਿਰਫ ਪੰਜਾਬ ਤੱਕ ਹੀ ਸੀਮਿਤ ਨਹੀਂ, ਅਤੇ ਇਸ ਤੋਂ ਪ੍ਰਭਾਵਿਤ ਭਾਵੇਂ ਮਹਾਰਾਸ਼ਟਰ ਵੀ ਵੱਡੇ ਪੱਧਰ 'ਤੇ ਹੋ ਰਿਹਾ ਹੈ ਜਾਂ ਹੋਰ ਸਾਡੇ ਨਾਲ ਦੇ ਪੁਰਾਣਾ ਪੰਜਾਬ ਸਮੁੱਚਾ ਪ੍ਰਭਾਵਿਤ ਹੋ ਰਿਹਾ ਹੈ। ਇਸ ਲਈ ਜਾਗਣ ਦੀ ਲੋੜ ਹੈ, ਸੋ ਇਸ ਤਰ੍ਹਾਂ ਦੇ ਪ੍ਰਚਾਰ ਕਰਨ ਦੀ ਲੋੜ ਹੈ ਅਤੇ ਫਿਰ ਇੱਕ ਵਾਰੀ ਸੰਗਠਿਤ ਹੋ ਕੇ ਪਹਿਲਾਂ ਵਾਂਗ ਇੱਕ ਬਦਲਵੇਂ ਰੂਪ ਦੇ ਵਿੱਚ ਚਾਹੇ ਮੋਰਚਾ ਲਾਉਣਾ ਪਵੇ, ਤਾਂ ਆਪਣੇ ਆਪ ਨੂੰ ਬਚਾਉਣ ਲਈ, ਆਪਣੀ ਮਾਂ ਜ਼ਮੀਨ ਨੂੰ ਬਚਾਉਣ ਲਈ, ਆਪਣੀ ਧਰਤੀ ਨੂੰ ਬਚਾਉਣ ਲਈ ਇਕਜੁੱਟ ਹੋਣ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।